ਹੌਲੀ ਮਿਹਨਤਾਂ ਨਾਲ ਨਾਮ ਹੁੰਦਾ ਆ, ਪਹਿਲਾਂ ਪਹਿਲਾਂ ਹਰ ਬੰਦਾ ਆਮ ਹੁੰਦਾ ਆ। ਦੁਨੀਆਦਾਰੀ ਚੋਂ ਜੋ ਤਰਾਸ਼ ਬਣਦੇ, ਆਪਣੇ ਤੇ ਰੱਖ।
So hey guys, welcome back to my new vlog. Guys, ਅੱਜ ਆਪਾਂ ਫੇਰ ਆ ਚੁੱਕੇ ਹਾਂ ਇੱਕ ਨਵਾਂ ਵਲੌਗ ਲੈ ਕੇ ਤੁਹਾਡੇ
ਇੱਕ ਨਵੀਂ ਰੈਸਪੀ ਲੈ ਕੇ ਤੁਹਾਡੇ ਲਈ।
ਰੈਸਪੀ ਕੀ ਹੈ, ਉਹਦੇ ਲਈ
ਇਹ ਤੁਹਾਨੂੰ ਵਲੌਗ 'ਚ ਹੀ ਪਤਾ ਲੱਗੇਗਾ। ਅਸੀਂ ਰੈਸਪੀ ਦਾ ਨਾਮ ਹਲੇ ਨਹੀਂ ਦੱਸਣਾ।
ਵਲੌਗ 'ਚ ਹੀ ਦੱਸਣਾ। ਜੇ ਵਲੌਗ ਪੂਰਾ ਰੈਸਪੀ ਚਾਹੀਦੀ ਹੈ ਤਾਂ ਵਲੌਗ ਦੇਖ ਲਿਓ।
ਹਾਂ, ਬੜੀ ਫਟਾਫਟ ਬਣਨ ਵਾਲੀ ਰੈਸਪੀ ਦੱਸ ਰਹੇ ਅਸੀਂ ਤੁਹਾਨੂੰ।
ਤੇ ਤੁਸੀਂ ਚਾਹ ਨਾਲ ਖਾ ਸਕਦੇ ਹੋ,
ਜਿਹੜੀ ਤੁਸੀਂ ਕਦੇ ਵੀ ਬਣਾ ਸਕਦੇ ਹੋ, ਭਾਵੇਂ ਮੀਂਹ ਪਵੇ, ਭਾਵੇਂ ਧੁੱਪ,
ਸਵੇਰੇ, ਸ਼ਾਮ, ਰਾਤ, ਜਦੋਂ ਮਰਜ਼ੀ ਬਣਾਓ, ਖਾਓ।
ਹਾਂਜੀ, ਸੋ ਹੁਣ ਆਪਾਂ ਬਿਨਾਂ ਟਾਈਮ ਵੇਸਟ ਕਰਦੇ
ਚਾਹੀਦਾ ਮੇਰੇ ਦੋ ਹੀ ਚੀਜ਼ਾਂ ਨੇ, ਉਹ ਤੁਹਾਨੂੰ ਦਿਸ ਪੂਗਾ।
ਸੋ ਗਾਇਸ, ਹੁਣ ਆਪਾਂ ਬਿਨਾਂ ਟਾਈਮ ਵੇਸਟ ਕੀਤੇ
ਜਲਦੀ ਜਲਦੀ ਵਧੀਆ ਰੈਸਪੀ ਵੱਲ।
ਚਲੋ।
ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਤੇ ਬੇਸਣ ਦੀ ਇੱਕ ਟੇਸਟੀ ਜਿਹੀ ਰੈਸਪੀ, ਜਿਹੜੀ ਕਿ ਬਹੁਤ ਜ਼ਿਆਦਾ ਜਲਦੀ ਬਣ ਜਾਂਦੀ ਹੈ। ਤੁਸੀਂ ਇਹਨੂੰ ਸਵੇਰੇ ਚਾਹ ਨਾਲ ਜਦੋਂ ਮਰਜ਼ੀ ਖਾ ਸਕਦੇ ਹੋ ਸਵੇਰੇ। ਤੇ ਆਪਾਂ ਇਹਦੇ ਲਈ ਆਲੂ ਜਿਹੜੇ ਆ ਉਹ ਬੋਇਲ ਕਰ ਲਏ ਆ ਤੇ ਮੈਸ਼ ਕਰ ਲਿਆ। ਤੇ ਤੁਸੀਂ ਇਹਨੂੰ ਕੱਦੂਕਸ ਕਰਨਾ ਚਾਹੇ ਉਹ ਵੀ ਕਰ ਸਕਦੇ ਹੋ ਉਬਾਲ ਕੇ। ਤੇ ਹੁਣ ਆਪਾਂ ਇਹਦੇ ਲਈ ਲੈ ਲਿਆ ਹੈ ਬੇਸਣ, ਧਨੀਆ ਤੇ ਹਰੀ ਮਿਰਚ, ਲਾਲ ਮਿਰਚ, ਨਮਕ ਤੇ ਹਲਦੀ ਲਿੱਤੀ ਆ ਆਪਾਂ ਇਹਦੇ ਲਈ। ਹੁਣ ਆਪਾਂ ਇਹਨੂੰ ਕਰਾਂਗੇ ਅੱਗੇ। ਸੋ ਗਾਇਜ਼, ਹੁਣ ਆਪਾਂ ਇਹਨੂੰ ਮਿਕਸ ਕਰਾਂਗੇ, ਸਾਰਾ ਕੁਝ ਇਹਦੇ ਵਿੱਚ ਪਾਵਾਂਗੇ। ਤੇ ਤੁਸੀਂ ਇਹਦੇ ਵਿੱਚ ਜੀਰਾ, ਅਜਵਾਇਣ ਜੋ ਕੁਝ ਪਾਣਾ ਚਾਹੁੰਦੇ ਹੋ, ਉਹ ਤੁਹਾਡੀ ਮਰਜ਼ੀ ਆ, ਤੁਸੀਂ ਪਾ ਸਕਦੇ ਹੋ। ਪਿਆਜ਼ ਜੋ ਮਰਜ਼ੀ ਤੁਸੀਂ ਪਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਹਲਦੀ, ਮਿਰਚ, ਮਸਾਲੇ ਸਾਰੇ ਜਿਹੜੇ ਪਾ ਰਹੇ ਆ। ਜਿਹੜੇ ਮਸਾਲਾ ਖਾਂਦੇ ਉਹ ਮਸਾਲਾ ਵੀ ਪਾ ਸਕਦੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ। ਧਨੀਆ, ਧਨੀਆ। ਤੇ ਇਹਦੇ ਵਿੱਚ ਬੇਸਣ ਦੇ ਹਿਸਾਬ ਨਾਲ ਪਾਣੀ ਪਾਵਾਂਗੇ। ਪਤਲਾ ਰੱਖਾਂਗੇ ਥੋੜਾ, ਥੋੜਾ ਨਹੀਂ, ਬਹੁਤ ਥੋੜਾ ਜ਼ਿਆਦਾ। ਸੋ ਗਾਇਜ਼, ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ, ਇਹਨੂੰ ਬਿਲਕੁਲ ਪਤਲਾ ਕਰਨਾ ਆਪਾਂ। ਦੱਬ ਕੇ ਪਾਣੀ ਪਾ ਦਿਓ, ਜ਼ਿਆਦਾ ਵੀ ਨਾ। ਤੇ ਆਪਾਂ ਇਹਦੇ ਵਿੱਚ ਪਾਣੀ ਪਾਤਾ, ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਤਾਂ ਕਿ ਵੇਸਣ ਦੀਆਂ ਗੋਲੀਆਂ ਜਿਹੀਆਂ ਨਾ ਬਣਨ। ਆਪਣੇ ਹਿਸਾਬ ਨਾਲ ਪਾਣੀ ਪਾ ਲਿਓ। ਸੋ ਗਾਇਜ਼, ਆਪਾਂ ਇਹਦੇ ਵਿੱਚ ਪਾਣੀ ਪਾ ਰਹੇ ਹਾਂ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਚੰਗੀ ਤਰ੍ਹਾਂ ਪਤਲਾ ਕਰ ਲੈਣਾ ਪੂਰਾ, ਕਿਉਂਕਿ ਜੋ ਆਪਾਂ ਅੱਗੇ ਕਰਾਂਗੇ ਫਿਰ ਇਹਨੂੰ ਥੋੜਾ ਗਾੜ੍ਹਾ ਹੋ ਜਾਣਾ, ਤਾਂ ਇਸ ਕਰਕੇ ਇਹਨੂੰ ਪੂਰਾ ਪਤਲਾ ਚੰਗੀ ਤਰ੍ਹਾਂ ਘੋਲ ਲੈਣਾ ਆਪਾਂ, ਚੰਗੀ ਤਰ੍ਹਾਂ mix, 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 mix. Guys, ਆਪਾਂ ਇਹਦੇ ਵਿੱਚ ਪਾਣੀ ਪਾਈ ਜਾਵਾਂਗੇ, ਪਤਲਾ ਕਰਨਾ ਚੰਗੀ ਤਰ੍ਹਾਂ, ਜਿੰਨਾ ਹੋ ਸਕੇ ਤੁਸੀਂ ਇੰਨਾ ਪਤਲਾ ਕਰਿਓ।
اپنے حساب نال کریو ਤੇ ਗੱਠਾਂ ਨਹੀਂ بننیاں چاہیدیاں وچ۔ ਚੰਗੀ ਤਰ੍ਹਾਂ ਘੋਲ ਲਿਓ ਇਹਨੂੰ، ਚੰਗੀ ਤਰ੍ਹਾਂ ਘੋਲੀ ਜਾਓ۔ ਗਾਇਸ, ਚੈੱਕ ਕਰੋ, ਚੈੱਕ। ਇਹ ਆਪਣਾ ਹੋ ਚੁੱਕਿਆ ਹੈ ਬਿਲਕੁਲ ਪਤਲਾ। ਤੇ ਜਿਹੜੀ ਪਿਛਲੀ ਆਵਾਜ਼ ਆਈ, ਉਹਨੂੰ ਥੋੜਾ ਇਗਨੋਰ ਕਰਿਓ। ਦੇਖੋ, ਦੇਖੋ, ਦੇਖੋ ਗਾਇਸ, ਇਹ ਇੰਨਾ ਪਤਲਾ ਹੋਣਾ ਚਾਹੀਦਾ, ਇੰਨਾ, ਇੰਨਾ, ਇੰਨਾ ਪੀਲਾ ਪੀਲਾ ਰੰਗ ਆਵੇ। ਬੇਸਣ ਨਾਲ ਪੀਲਾ ਰੰਗ ਤਾਂ ਆਈ ਜਾਣਾ, ਇਹਦੇ ਵਿੱਚ ਆਪਾਂ ਹਲਦੀ ਪਾਈ ਆ। ਸੋ ਹੁਣ ਆਪਾਂ ਇਹਨੂੰ ਅੱਗੇ ਵਧਾਉਂਦੇ ਆ। ਗਾਇਸ, ਇਹ ਤਾਂ ਹੋ ਗਿਆ ਹੈ ਡਨ। ਤੇ ਹੁਣ ਆਪਾਂ ਇਹਨੂੰ ਦੱਸਾਂਗੇ ਆਪਾਂ ਇਹਦਾ ਅੱਗੇ ਕਰਨਾ ਕੀ ਹੈ। ਇੰਨਾ ਤਾਂ ਆਪਾਂ ਕਰ ਲਿਆ ਏ ਤੇ ਵਧਦੇ ਹਾਂ ਹੁਣ ਅੱਗੇ ਵੱਲ। ਸੋ ਗਾਇਸ, ਹੁਣ ਆਪਾਂ ਅੱਗੇ ਕਰਾਂਗੇ ਸਟਾਰਟ। ਇਹਦੇ ਵਿੱਚ ਆਪਾਂ ਪਾਇਆ ਪਹਿਲਾਂ ਤੇਲ, ਤੁਸੀਂ ਦੇਖ ਸਕਦੇ ਹੋ। ਆਪਣੇ ਬੇਸਨ ਦੇ ਹਿਸਾਬ ਨਾਲ ਪਾਇਓ, ਜ਼ਿਆਦਾ ਵੀ ਨਾ ਪਾਇਓ, ਨਾ ਨਾ ਲੱਗੇ ਤਾਂ ਕਰਕੇ ਆਪਾਂ ਪਾਇਆ, ਨਹੀਂ ਤਾਂ ਸੜ ਜੂਗਾ। ਤੇ ਗਾਇਸ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਬੇਸਨ ਵਾਲਾ ਪਾਣੀ।
ਠੰਡਾ ਕਰ
ਤੇਲ ਥੋੜਾ ਗਰਮ ਕਰਕੇ ਥੋੜਾ ਠੰਡਾ ਕਰ ਲਿਓ। ਗਾਇਸ, ਹੁਣ ਆਪਾਂ ਇਹਨੂੰ ਪਾ ਕੇ ਮਿਲਦੇ ਆਂ 2 ਮਿੰਟ। ਗਾਇਸ, ਹੁਣ ਆਪਾਂ ਇਹਦੇ ਵਿੱਚ ਪਾਤਾ ਹੈ ਆਪਣਾ ਬੇਸਨ ਵਾਲਾ ਘੋਲ। ਇਸੇ ਤਰ੍ਹਾਂ ਬਣ ਰਹੀ ਹੈ ਸਾਡੀ ਚਾਹ, ਪੰਜਾਬੀਆਂ ਦੀ ਪਹਿਲੀ ਪਸੰਦ ਚਾਹ। ਤੇ ਇੱਧਰ ਬਣ ਰਹੀ ਹੈ ਆਪਣੀ ਰੈਸਪੀ। ਹੁਣ ਆਪਾਂ ਇਹਨੂੰ ਗੋਲ ਗੋਲ ਘੁਮਾਵਾਂਗੇ, ਮੈਸ਼, ਮੈਸ਼, ਮੈਸ਼। ਫੇਰ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਾੜ੍ਹਾ, ਜਿਵੇਂ ਕੜ੍ਹੀ ਬਣਾਉਂਦੇ ਆ ਨਾ, ਬਸ ਉਹੀ ਕੰਮ ਕਰਨਾ। ਗਾਇਸ, ਇਹਨੂੰ ਆਪਾਂ ਏਦਾਂ ਹੀ ਘੁਮਾਈ ਜਾਣਾ, ਗੋਲ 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 ਘੁਮਾਈਓ। 1 2 1 2, ਦੇ ਦੇ ਗੇੜਾ ਨੀ ਦੇ ਦੇ ਗੇੜਾ, ਬਸ ਉਹੀ ਗੇੜੇ ਦੇਣੇ ਨੇ ਗੋਲ ਗੋਲ ਵਾਲੇ। ਚੰਗੀ ਤਰ੍ਹਾਂ ਇਹਨੂੰ ਗਾੜ੍ਹਾ ਕਰਨਾ ਆਪਾਂ। ਗਾਇਸ, ਅੱਜ ਆਪਾਂ ਚੱਪੂ ਨੂੰ ਚਲਾਈ ਜਾਣਾ, ਗੋਲ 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 ਘੁਮਾਈ ਜਾਣਾ ਬਸ ਆਪਾਂ ਇਹਨੂੰ, ਤੇ ਚੰਗੀ ਤਰ੍ਹਾਂ ਗਾੜ੍ਹਾ ਕਰਨਾ ਆਪਾਂ ਇਹਨੂੰ। ਚੰਗੀ ਤਰ੍ਹਾਂ ਕਰਾਂਗੇ ਗਾੜ੍ਹਾ। ਜਦੋਂ ਤੱਕ ਇਹ ਪਤਲਾ ਹੈ, ਉਦੋਂ ਤੱਕ ਆਪਾਂ ਇਹਨੂੰ ਘੁਮਾਈ ਜਾਣਾ, ਘੁਮਾਈ ਜਾਣਾ। ਫਿਰ ਤੋਂ ਬਾਅਦ ਕਰਾਂਗੇ ਇਹਦਾ ਅਗਲਾ ਪ੍ਰੋਸੈਸ। ਮਿਲਦੇ ਆਂ। ਸੋ ਗਾਇਸ, ਹੁਣ ਆਪਾਂ ਇਹਦੇ ਵਿੱਚ ਪਾਣ ਲੱਗੇ ਆਂ ਆਲੂ, ਕਿਉਂਕਿ ਆਪਣਾ ਬੇਸਨ ਜਿਹੜਾ ਉਹ ਗਾੜ੍ਹਾ ਹੋ ਚੁੱਕਿਆ ਪੂਰਾ ਚੰਗੀ ਤਰ੍ਹਾਂ। ਤੇ ਆਪਾਂ ਇਹਦੇ ਵਿੱਚ ਪਾ ਦਿੱਤੇ ਆ ਆਲੂ। ਕੜ੍ਹੀ ਬਣ ਗਈ ਗਾਇਸ, ਕੜ੍ਹੀ। ਹੁਣ ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ, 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 ਮਿਕਸ। ਆਲੂ ਕੜ੍ਹੀ ਗਾਇਸ ਰੈਸਪੀ ਆ ਆਪਦੀ, ਤੇ ਤੁਸੀਂ ਆਪਣੇ ਹਿਸਾਬ ਨਾਲ ਇਹਦੇ ਵਿੱਚ ਆਲੂ ਪਾ ਸਕਦੇ ਹੋ। ਦੇਖ ਸਕਦੇ ਹੋ ਸਾਡੀ ਸੋਹਣੀ ਸੋਹਣੀ ਰੈਸਪੀ। ਸੋ ਗਾਇਸ, ਇਹਦੇ ਵਿੱਚ ਆਪਾਂ ਥੋੜਾ ਜਿਹਾ ਹੋਰ ਧਨੀਆ ਪਾਤਾ।
ہن آپاں ایہنوں کراں گے مکس، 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 ਗੋਲ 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 ਗੋਲ। ਗਾਇਸ, ਚੈੱਕ ਕਰੋ ਕਿੰਨਾ ਗਾੜ੍ਹਾ ਹੋ ਚੁੱਕਿਆ ਹੈ ਚੰਗੀ ਤਰ੍ਹਾਂ। ਲਿਓ। ਸੋ ਗਾਇਸ, ਇਹ ਆਪਣਾ ਹੋ ਚੁੱਕਿਆ ਹੈ ਗਾੜ੍ਹਾ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਕੱਢਣ ਲੱਗੇ ਹਾਂ ਪਲੇਟ 'ਚ ਤੇ ਅੱਗੇ ਦੇਖਦੇ ਹਾਂ ਆਪਾਂ ਕੀ ਕਰਦੇ, ਕੀ ਕਰਦੇ। ਮਿਲਦੇ ਹਾਂ ਇਹਨੂੰ ਕੱਢ ਕੇ। ਸੋ ਗਾਇਸ, ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲਿਆ ਸੀ ਤੇ ਜਿਹੜੀ ਪਲੇਟ ਆ ਉਹਦੇ ਨੀਚੇ ਆਪਾਂ ਚੰਗੀ ਤਰ੍ਹਾਂ ਲਾ ਲਾਂਗੇ ਤੇਲ, ਨਹੀਂ ਤਾਂ ਇਹ ਚਿਪਕ ਜੂਗਾ। ਤੇ ਆਪਾਂ ਇਹਨੂੰ ਪੂਰਾ ਬਰਾਬਰ ਤੇ ਪਲੇਟ 'ਚ ਪਾ ਲੈਣਾ। ਤੇ ਆਪਾਂ ਹੁਣ ਇਹਨੂੰ ਪਲੇਨ ਕਰਕੇ ਰੱਖਤਾ ਏ। ਥੋੜ੍ਹੀ ਦੇਰ ਆਪਾਂ ਇਹਨੂੰ ਰੈਸਟ ਰੱਖਾਂਗੇ 10 ਮਿੰਟ ਲਈ। ਜਦੋਂ ਤੱਕ ਇਹ ਠੰਡਾ ਨਹੀਂ ਹੋ ਜਾਂਦਾ, ਜੰਮ ਨਹੀਂ ਜਾਂਦਾ, ਤਦੋਂ ਤੱਕ ਆਪਾਂ ਇਹਨੂੰ ਰੈਸਟ ਤੇ ਰੱਖਾਂਗੇ। ਤੇ ਫਿਰ ਗਾਇਸ, ਤੁਸੀਂ ਇਹਨੂੰ ਠੰਡਾ ਹੋਣ ਲਈ ਪੱਖੇ ਨੀਚੇ ਵੀ ਰੱਖ ਸਕਦੇ ਆ, ਫਰਿੱਜ 'ਚ ਵੀ ਰੱਖ ਸਕਦੇ ਆ।
ਅਸੀਂ ਫਰਿੱਜ 'ਚ ਰੱਖਣ ਲਗੇ ਆਂ।
ਹਾਂਜੀ।
Because ਠੰਡੀ is high level.
Yes. ਤੇ ਹੁਣ ਆਪਾਂ ਇਹਨੂੰ 10 ਮਿੰਟ ਬਾਅਦ ਮਿਲਦੇ ਹਾਂ ਤੁਹਾਨੂੰ ਰੈਸਟ ਤੇ ਪਾ ਕੇ। ਹੁਣ ਆਪਾਂ ਇਹਨੂੰ ਜਿਹੜਾ ਰੈਸਟ ਤੇ ਰੱਖਿਆ ਸੀ, ਹੋ ਚੁੱਕਿਆ ਹੈ ਬਿਲਕੁਲ ਠੰਡਾ ਤੇ ਜੰਮ ਚੁੱਕਿਆ ਹੈ। ਹੁਣ ਆਪਾਂ ਇਹ ਕਰਾਂਗੇ ਕਟਿੰਗ। ਆਪਾਂ ਇਹਨੂੰ ਛੁਰੀ ਨਾਲ ਕੱਟਾਂਗੇ। ਚੱਲ ਦੇ ਯਾਰ। ਇਹਨੂੰ ਕੱਟ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਆਪਾਂ ਇਹਨੂੰ ਡੱਬਾ ਆਕਾਰ ਦੇ ਵਿੱਚ ਕੱਟਾਂਗੇ, ਬਰਫੀ ਵਾਂਗੂ। Cutting, cutting, cutting. Guys, ਆਪਣਾ ਤੇਲ ਹੋ ਚੁੱਕਾ ਹੈ ਗਰਮ, ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਸੋ ਗਾਇਸ, ਆਪਾਂ ਇਹਨਾਂ ਨੂੰ ਪਾਤਾ ਫਰਾਈ ਹੋਣ ਦੇ ਲਈ। ਇਹ ਥੋੜ੍ਹੇ ਥੋੜ੍ਹੇ ਫਰਾਈ ਹੋ ਰਹੇ ਨੇ। ਇਹਨਾਂ ਨੂੰ ਫਰਾਈ ਹੋ ਕੇ ਥੋੜ੍ਹੇ ਮਿਲਦੇ ਆ। ਇਹਨਾਂ ਨੂੰ ਫਰਾਈ ਕਰਨ ਲਈ ਪਾ ਦਿੱਤਾ ਆ ਤੇ ਹੁਣ ਇਹਨਾਂ ਨੂੰ ਥੋੜ੍ਹੇ ਹੋ ਗਏ ਫਰਾਈ, ਫਿਰ ਦੇਖਦੇ ਆਪਾਂ ਕਿਵੇਂ ਦੇ ਬਣੇ ਨੇ ਤੇ ਦਿੰਦੀ ਹਾਂ ਤੁਹਾਨੂੰ ਰਿਵਿਊ। ਤੁਸੀਂ ਦੇਖ ਸਕਦੇ ਹੋ ਥੋੜ੍ਹੇ ਥੋੜ੍ਹੇ ਲਾਲ ਲਾਲ ਹੋ ਚੁੱਕੇ ਨੇ। ਫਿਰ ਆਪਾਂ ਇਹਦਾ ਪਲਟਾਂਗੇ, ਫਿਰ ਅੱਗੇ ਵਧਾਂਗੇ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਆਪਣੇ ਹੋ ਚੁੱਕੇ ਨੇ ਫਰਾਈ ਤੇ ਆਪਾਂ ਹੁਣ ਇਹਨਾਂ ਸਾਰਿਆਂ ਨੂੰ ਕੱਢ ਕੇ ਫਿਰ ਹੀ ਤੁਹਾਨੂੰ ਮਿਲਾਂਗੇ। Review time. Guys,
so guys, ਇਹ ਸੀ ਸਾਡਾ ਅੱਜ ਦਾ ਵਲੌਗ।
ਰੈਸਪੀ ਜਿਹਦਾ ਨਾਮ ਸੀਗਾ ਕਿ ਜਿਹਨੂੰ ਆਪਾਂ, ਇਹ ਹੈਗੀ ਆਲੂ ਤੇ ਬੇਸਨ ਦੀ ਰੈਸਪੀ, ਜਿਹਨੂੰ ਆਪਾਂ ਸਵੇਰੇ ਚਾਹ ਨਾਲ ਖਾਣ ਲਈ ਜਦੋਂ ਮਰਜ਼ੀ ਬਣਾ ਸਕਦੇ ਹੋ, ਬੜੀ ਜਲਦੀ ਬਣੂਗੀ। ਸੌਖੀ ਹੈ।
ਯੈਸ।
ਜ਼ਿਆਦਾ ਕਰਨ ਦੀ ਕੋਈ ਲੋੜ ਨਹੀਂ।
ਯੈਸ। ਸੋ ਆਪਾਂ ਹੁਣ ਦੇਖਦੇ ਹਾਂ ਟੇਸਟ ਕਰਕੇ। ਚਲੋ। ਅਸੀਂ ਅਲੱਗ-ਅਲੱਗ ਸ਼ੇਪਸ ਬਣਾਈਆਂ ਨੇ, ਤੁਸੀਂ ਵੀ ਤੁਹਾਡਾ ਜਿੱਦਾਂ ਦਿਲ ਕਰੇ ਉਹੋ ਜਿਹੀ ਸ਼ੇਪ ਬਣਾ ਸਕਦੇ ਹੋ।
ਮੇਰੀ ਇਹ ਡੱਬਾ ਆਕਾਰ।
ਖਾਓ ਪੀਓ, ਐਸ਼ ਕਰੋ ਮਿੱਤਰੋ।
ਬਹੁਤ ਜ਼ਿਆਦਾ ਟੇਸਟੀ, ਕੁਰਕੁਰੀ ਤੇ ਲਾਜਵਾਬ। ਸੀਰੀਅਸਲੀ, ਬਹੁਤ ਜ਼ਿਆਦਾ ਟੇਸਟੀ ਆ।
ਦੇਖੋ, ਵਿੱਚੋਂ ਹੀ ਆਲੂ ਦਿਖ ਰਹੇ ਨੇ ਪੂਰੇ। ਗਾਇਜ਼, ਇਹ ਤੁਸੀਂ ਮੀਂਹ ਵਿੱਚ ਵੀ ਬਣਾ ਸਕਦੇ ਹੋ, ਜਿੱਦਾਂ ਕਿ ਅੱਜ ਪੈ ਰਿਹਾ।
ਬਹੁਤ ਟੇਸਟੀ।
ਦੇਖੋ।
ਬਹੁਤ
ਚਟਨੀ ਲਾਓ, ਐਂ ਕਰੋ, ਐਂ ਕਰੋ।
ਹਾਂ।
ਟੇਸਟੀ। ਦੇਖੋ, ਇਹ ਬੱਚੇ ਨਹੀਂ ਸੁਧਰਨ ਵਾਲੇ, ਐਂ ਕਰਦੇ ਆ, ਫਟਾਫਟ ਐਂ ਕਰਦੇ ਆ, ਐਂ ਕਰਦੇ ਆ, ਐਂ ਕਰਦੇ ਆ। ਬਹੁਤ ਸਵਾਦ ਸੀ।
ਸੋ ਗਾਇਜ਼,
ਇਹ ਸੀ ਆਪਣਾ ਨਿੱਕਾ ਜਿਹਾ ਵਲੌਗ, 5-7 ਮਿੰਟ ਦਾ।
ਰੈਸਿਪੀ। 5-7 ਮਿੰਟ ਦਾ।
ਇੰਨਾ ਕੁ ਹੋ ਗਿਆ।
ਸੋ ਗਾਇਜ਼, ਇਹ ਸੀ ਸਾਡੀ ਇੱਕ ਨਿੱਕੀ ਜਿਹੀ ਰੈਸਪੀ ਜੋ ਕਿ ਬੜੀ ਜਲਦੀ ਤੁਸੀਂ ਬਣਾ ਸਕਦੇ ਹੋ।
ਸੋ ਗਾਇਜ਼, ਇਹ ਬਣੀ ਸੀ ਬਹੁਤ ਜ਼ਿਆਦਾ ਟੇਸਟੀ ਸਾਡੀ ਰੈਸਪੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ।
ਅਸੀਂ ਸਾਰੀ ਦੀ ਸਾਰੀ ਰੈਸਪੀ ਆਪਣੇ ਵਲੌਗ 'ਚ ਪਾ ਦੇਣੀ ਆ, ਜੋ ਕਿ ਤੁਸੀਂ ਦੇਖ ਲਿਓ ਤੇ ਟਰਾਈ ਜ਼ਰੂਰ ਕਰਿਓ।
ਤੇ ਜੇ ਵਧੀਆ ਲੱਗੀ ਤੇ like, comment, share and subscribe ਕਰਨਾ ਨਾ ਭੁੱਲਣਾ।
ਤੇ ਪੁਰਾਣੇ ਵਲੌਗ ਵੀ ਜਾ ਕੇ ਜਲਦੀ ਜਲਦੀ ਦੇਖੋ।
ਤੇ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ।
ਹਾਂਜੀ।
ਤਾਂ ਕਿ ਨਵਾਂ ਵਲੌਗ ਅਸੀਂ ਬਣਾਈਏ, ਸਾਡੀ ਸ਼ਕਤੀ ਵਧ ਜਾਵੇ।
ਯੈਸ। ਸੋ ਗਾਇਜ਼, ਇਸੇ ਦੇ ਨਾਲ ਕਰਦੇ ਆਪਣੇ ਵਲੌਗ the and. ਤੇ ਵਲੌਗ ਵਧੀਆ ਲੱਗਿਆ ਤੇ like, comment, share and channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਜ਼ਰੂਰ ਕਰਿਓ।
ਤੇ ਬੈਲ ਆਈਕਨ ਬਟਨ ਜ਼ਰੂਰ ਦਬਾਉਣਾ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਸਾਡਾ ਨਿਊ ਵਲੌਗ ਆ ਚੁੱਕਿਆ ਹੈ।
Bye bye. Bye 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 bye.
ਆਪੇ ਬੰਦਾ ਸਿੱਖ ਜਾਂਦਾ ਖਾ ਖਾ ਕੇ ਠੋਕਰਾਂ ਜੀ, ਠੋਕਰਾਂ ਬਦਾਮਾਂ ਨਾਲੋਂ ਤੇਜ਼ ਹੁੰਦੀਆਂ।